ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਵਿਚਾਰ ਦੇ ਵਿੱਚ ਰਹਿਰਾਸ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਰਾਹੀਂ ਸਤਿਗੁਰੂ ਕਿਰਪਾ ਕਰ ਰਹੇ ਹਨ। ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤਵਹਿ ਉਦਮ ਜਾ ਆਹਰ ਹਰ ਜੀਉ ਪਰਿਆ। ਸੋ ਇਹ ਪਾਵਨ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ ਉਚਾਰਨ ਕੀਤਾ ਜਦੋਂ ਆਪ ਹਲੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਹੀ ਸਨ। ਵੱਡਾ ਭਰਾਤਾ ਪ੍ਰਿਥੀਆ ਈਰਖਾ ਵਸ ਲੜਾਈ ਝਗੜੇ ਕਰ ਰਿਹਾ ਸੀ। ਮਸੰਦਾਂ ਨੂੰ ਲਾਲਚ ਦੇ ਕੇ ਸੰਗਤਾਂ ਦੀ ਭੇਟਾ ਪੂਜਾ ਆਪ ਲੈਣ ਲੱਗ ਪਿਆ। ਜਦੋਂ ਲੰਗਰ ਛਕਣ ਦਾ ਵੇਲਾ ਆਉਂਦਾ ਤਾਂ ਸੰਗਤਾਂ ਨੂੰ ਗੁਰੂ ਕੇ ਲੰਗਰ ਵਿੱਚ ਭੇਜ ਦਿੰਦਾ। ਸੰਗਤਾਂ ਗੁਰੂ ਕੇ ਲੰਗਰ ਵਿੱਚੋਂ ਰੁੱਖਾ ਮਿੱਸਾ ਛਕ ਕੇ ਚਲੀਆਂ ਜਾਂਦੀਆਂ। ਇੱਕ ਦਿਨ ਭਾਈ ਗੁਰਦਾਸ ਸਾਹਿਬ ਜੀ ਸੰਗਤਾਂ ਸਮੇਤ ਆਗਰੇ ਤੋਂ ਆਏ। ਲੰਗਰ ਦੀ ਅਰਥ ਵਿਵਸਥਾ ਖਸਤਾ ਤੱਕ ਕੇ ਮਾਤਾ ਭਾਨੀ ਜੀ ਨੂੰ ਪੁੱਛਣ ਲੱਗੇ। ਮਾਤਾ ਜੀ ਨੇ ਸਾਰਾ ਕਾਰਨ ਦੱਸਿਆ ਤਾਂ ਭਾਈ ਸਾਹਿਬ ਜੀ ਨੇ ਕਮਰ ਕਸਾ ਕੀਤਾ। ਜਦੋਂ ਵੀ ਸੰਗਤ ਆਉਂਦੀ ਤਾਂ ਕੁਝ ਮੁਖੀ ਸਿੱਖਾਂ ਨੂੰ ਲੈ ਕੇ ਅੱਗੇ ਜਾ ਮਿਲਦੇ ਅਤੇ ਸੰਗਤਾਂ ਨੂੰ ਅਸਲੀਅਤ ਦੱਸ ਕੇ ਉੱਥੋਂ ਹੀ ਭੇਟਾ ਪੂਜਾ ਲੈ ਕੇ ਗੁਰੂ ਘਰ ਵਿੱਚ ਅਪੜਾਉਣ ਲੱਗੇ। ਇੱਧਰ ਸਤਿਗੁਰੂ ਮਹਾਰਾਜ ਜੀ ਨੂੰ ਪਤਾ ਲੱਗਾ ਤਾਂ ਭਾਈ ਗੁਰਦਾਸ ਜੀ ਨੂੰ ਇਸ ਸ਼ਬਦ ਦੁਆਰਾ ਉਪਦੇਸ਼ ਬਖਸ਼ਿਸ਼ ਕੀਤਾ ਕਿ ਵਾਹਿਗੁਰੂ ਤੇ ਭਰੋਸਾ ਰੱਖੋ ਅਤੇ ਹੋਰ ਫਿਕਰ ਚਿੰਤਾ ਛੱਡ ਦਿਓ। ਕਾਹੇ ਰੇ ਮਨ ਚਿਤਵਹਿ ਉਦਮ ਜਾ ਆਹਰ ਹਰ ਜੀਉ ਪਰਿਆ। ਹੇ ਮਨਾ ਅਥਵਾ ਹੇ ਪਿਆਰੇ, ਕਿਸ ਵਾਸਤੇ ਤੂੰ ਉਦਮ ਚਿਤਵ ਰਿਹਾ ਹੈ ਜਦੋਂ ਕਿ ਉਹ ਅਕਾਲ ਪੁਰਖ ਜੀ ਤੇਰੇ ਰੋਜੀ ਅਤੇ ਰੋਟੀ ਦੇ ਪ੍ਰਬੰਧ ਵਾਸਤੇ ਆਪ ਉਦਮ ਵਿੱਚ ਪਿਆ ਹੋਇਆ। ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਸੈਲ ਪੱਥਰ ਹੁੰਦਾ ਖੁਸ਼ਕ ਤੇ ਤਰ ਪੱਥਰ ਅਥਵਾ ਪਹਾੜਾਂ ਅਤੇ ਪੱਥਰਾਂ ਵਿੱਚ ਤੁਸਾਂ ਜੀਵ ਜੰਤ ਹੁੰਦਾ ਛੋਟੇ ਵੱਡੇ ਕੀੜੇ ਮਕੌੜੇ ਪੈਦਾ ਕੀਤੇ। ਉਹਨਾਂ ਦਾ ਰਿਜ਼ਕ ਰੁਜ਼ਗਾਰ ਖਾਣ ਪੀਣ ਦਾ ਸਮਾਨ ਉਹਨਾਂ ਦੇ ਅੱਗੇ ਬਣਾ ਕੇ ਰੱਖਿਆ ਹੋਇਆ। ਜਿਵੇਂ ਇੱਕ ਸਮੇਂ ਬ੍ਰਹਮ ਗਿਆਨੀ ਸੰਤ ਗਿਆਨੀ ਸੁੰਦਰ ਸਿੰਘ ਜੀ khalsa ਪਿੰਡਰਾਂ ਵਾਲੇ ਨਹਿਰ ਦੇ ਰਸਤੇ ਧਾਰੀਵਾਲ ਨੂੰ ਜਾ ਰਹੇ ਸਨ। ਰਸਤੇ ਵਿੱਚ ਨਹਿਰ ਦਾ ਪੁਲ ਬਣ ਰਿਹਾ ਸੀ। ਮਜ਼ਦੂਰ ਪੱਥਰ ਦੀਆਂ ਸਿਲਾਂ ਚੀਰ ਰਹੇ ਸਨ। ਜਦੋਂ ਇੱਕ ਸਿਲ ਚੀਰੀ, ਉਹਦੇ ਵਿੱਚੋਂ ਇੱਕ ਕੀੜਾ ਨਿਕਲਿਆ। ਉਸਦੇ ਅਗਲੇ ਪਾਸੇ ਕੁਝ ਖਾਲੀ ਥਾਂ ਸੀ।
ਅਤੇ ਉਸ ਦੇ ਇੱਕ ਪਾਸੇ ਉਸ ਦੀ ਖੁਰਾਕ ਦਾ ਸਟੋਰ ਪਿਆ ਹੋਇਆ ਸੀ। ਇੱਕ ਮਜ਼ਦੂਰ ਨੇ ਉਸ ਖੁਰਾਕ ਨੂੰ ਖਾ ਕੇ ਦੇਖਿਆ, ਉਸ ਦਾ ਸਵਾਦ ਸ਼ੱਕਰ ਵਰਗਾ ਸੀ। ਸਾਰੇ ਵੇਖ ਕੇ ਹੈਰਾਨ ਹੋ ਰਹੇ ਤਾਂ ਮਹਾਂਪੁਰਸ਼ਾਂ ਨੇ ਇਹੀ ਪੰਕਤੀ ਪੜ੍ਹ ਕੇ ਸਭ ਨੂੰ ਸੰਤੁਸ਼ਟ ਕੀਤਾ ਕਿ ਇਹ ਗੱਲ ਕੋਈ ਅਣਹੋਣੀ ਨਹੀਂ, ਬਲਕਿ ਕੁਦਰਤ ਦੇ ਨੇਮਾਂ ਅਧੀਨ ਹੀ ਹੈ। ਇਹ ਕੀੜਾ ਸ਼ੱਕਰਖੋਰ ਜੀਵ ਹੈ, ਜਿਸ ਦੀ ਖੁਰਾਕ ਪ੍ਰਭੂ ਨੇ ਪੱਥਰ ਵਿੱਚ ਹੀ ਪੈਦਾ ਕਰਕੇ ਰੱਖ ਦਿੱਤੀ ਹੈ। ਜਦੋਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅਜੇ ਭਾਈ ਗੁਰਦਾਸ ਜੀ ਨੂੰ ਉਪਦੇਸ਼ ਦੇ ਹੀ ਰਹੇ ਸਨ ਕਿ ਸ੍ਰੀਨਗਰ ਕਸ਼ਮੀਰ ਤੋਂ ਸੰਗਤਾਂ ਸਮੇਤ ਇੱਕ ਹੋਰ ਮਹਾਨ ਗੁਰਸਿੱਖ ਭਾਈ ਮਾਧੋ ਦਾਸ ਜੀ ਗੁਰੂ ਕੇ ਦਰਸ਼ਨਾਂ ਲਈ ਹਜ਼ੂਰੀ ਵਿੱਚ ਆ ਪਹੁੰਚੇ, ਤਾਂ ਇਹ ਦੋ ਪੰਕਤੀਆਂ ਉਹਨਾਂ ਦੇ ਪਰਥਾਏ ਉਚਾਰਨ ਕੀਤੀਆਂ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਐ ਮੇਰੇ ਪਿਆਰੇ ਮਾਧੋ ਦਾਸ ਜੀ, ਤੁਸੀਂ ਮਹਾਨ ਹੋ, ਜੋ ਤੁਹਾਡੀ ਸਤ ਸੰਗਤ ਵਿੱਚ ਆ ਕੇ ਮਿਲ ਗਿਆ ਉਹ ਭਵ ਸਾਗਰ ਤੋਂ ਪਾਰ ਹੋ ਗਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ ਰਹਾਉ। ਤੁਸਾਂ ਗੁਰੂ ਦੀ ਕਿਰਪਾ ਨਾਲ ਪਰਮ ਪਦ ਵੱਡੇ ਮੁਰਾਤਬੇ ਤੁਰੀਆ ਪਦ ਅਥਵਾ ਬ੍ਰਹਮ ਗਿਆਨ ਅਵਸਥਾ ਨੂੰ ਪ੍ਰਾਪਤ ਕੀਤਾ ਹੈ। ਤੁਹਾਡੀ ਸ਼ਕਤੀ ਭਗਤੀ ਦਾ ਸਦਕਾ ਸੂਕੇ ਕਾਸਟ ਸੁੱਕੇ ਕਾਠ ਵੀ ਹਰੇ ਭਰੇ ਹੋ ਗਏ। ਇੱਕ ਸ਼ਾਹੂਕਾਰ ਦਾ ਲੜਕਾ ਮਾਧੋ ਦਾਸ ਜੀ ਦਾ ਸਤਸੰਗੀ ਸੀ। ਉਹ ਰਾਤ ਨੂੰ ਵਾਪਸ ਘਰ ਜਾਂਦਾ ਹੋਇਆ ਚੋਰ ਦੇ ਭੁਲੇਖੇ ਪਕੜਿਆ ਗਿਆ। ਜਦੋਂ ਪੁੱਛਗਿੱਛ ਕੀਤੀ ਤਾਂ ਇਸ ਨੇ ਆਪਣੇ ਪਿਤਾ ਦਾ ਨਾਂ ਦੱਸਿਆ। ਜਦੋਂ ਉਸ ਸ਼ਾਹੂਕਾਰ ਪਾਸੋਂ ਪੁੱਛਿਆ, ਉਸਨੇ ਇਨਕਾਰ ਕਰ ਦਿੱਤਾ ਕਿ ਇਹ ਤਾਂ ਮੇਰਾ ਲੜਕਾ ਹੀ ਨਹੀਂ ਹੈ, ਇਹ ਮੇਰਾ ਪੁੱਤਰ ਨਹੀਂ ਹੈ। ਫਿਰ ਇਸ ਲੜਕੇ ਨੂੰ ਪੁੱਛਿਆ ਕਿ ਹੁਣ ਕੋਈ ਹੋਰ ਦੱਸ, ਇਸ ਗਲੀ ਮੁਹੱਲੇ ਵਿੱਚ ਕਿਸ ਪਾਸ ਤੇਰੀ ਤਸਦੀਕ ਕੀਤੀ ਜਾਵੇ? ਤਾਂ ਇਸ ਨੇ ਮਾਧੋ ਦਾਸ ਜੀ ਦਾ ਨਾਮ ਲਿਆ। ਉਸੇ ਸਮੇਂ ਉਹਨਾਂ ਨੇ ਮਾਧੋ ਦਾਸ ਜੀ ਪਾਸੋਂ ਪੁੱਛਿਆ, ਤੁਸੀਂ ਦੱਸੋ ਇਹ ਕੌਣ ਹੈ, ਇਹਦੇ ਤੇ ਚੋਰੀ ਦਾ ਇਲਜ਼ਾਮ ਲੱਗਦਾ ਹੈ। ਤਾਂ ਅੱਗੋਂ ਮਾਧੋ ਦਾਸ ਜੀ ਨੇ ਸੁੱਤੇ ਸੇਧੀ ਇਹ ਕਹਿ ਦਿੱਤਾ, ਭਾਈ ਸਾਨੂੰ ਕੀ ਪਤਾ ਹੈ ਕੌਣ ਚੋਰ ਹੈ ਅਤੇ ਕੌਣ ਸਾਧ ਹੈ, ਇਹ ਤਾਂ ਤੁਸੀਂ ਆਪ ਹੀ ਤਸੱਲੀ ਕਰੋ। ਜਦੋਂ ਦੋਹਾਂ ਪਾਸਿਆਂ ਤੋਂ ਜਵਾਬ ਮਿਲ ਗਿਆ ਤਾਂ ਲੜਕੇ ਤੇ ਚੋਰੀ ਦਾ ਦੋਸ਼ ਲਾ ਕੇ ਸੂਲੀ ਚੜ੍ਹਾਉਣ ਦਾ ਹੁਕਮ ਦੇ ਦਿੱਤਾ। ਇਹ ਲੜਕਾ ਬੇਕਸੂਰ ਅਤੇ ਸਿਦਕ ਭਰੋਸੇ ਵਾਲਾ ਸੀ। ਸੂਲੀ ਤੇ ਚੜ੍ਹਨ ਤੋਂ ਪਹਿਲਾਂ ਇਹਨੇ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਅਤੇ ਹੱਸ ਕੇ ਸੂਲੀ ਤੇ ਚੜ੍ਹ ਗਿਆ। ਜਦੋਂ ਕਾਠ ਦੀ ਸੂਲੀ ਤੇ ਚੜ੍ਹਿਆ ਤਾਂ ਉਸ ਵੇਲੇ ਉਹ ਸੂਲੀ ਨਰਮ ਹੋ ਕੇ ਫੁੱਲਾਂ ਦੀ ਸੇਜ ਬਣ ਗਈ। ਇਹਦੇ ਸਰੀਰ ਤੇ ਉਸ ਕਾਠ ਦੀ ਸੂਲੀ ਦਾ ਕੋਈ ਅਸਰ ਨਾ ਹੋ ਸਕਿਆ। ਦੇਖਣ ਵਾਲੇ ਸਾਰੇ ਹੈਰਾਨ ਰਹਿ ਗਏ। ਜਦੋਂ ਇਹਨੂੰ ਸੂਲੀ ਤੋਂ ਹੇਠਾਂ ਲਾਹ ਕੇ ਦੁਬਾਰਾ ਇਸ ਕੇਸ ਦੀ ਛਾਣਬੀਣ ਕੀਤੀ ਤਾਂ ਲੜਕੇ ਨੂੰ ਨਿਰਦੋਸ਼ ਜਾਣ ਕੇ ਬਰੀ ਕਰ ਦਿੱਤਾ।
ਇਹ ਮਾਧੋ ਦਾਸ ਜੀ ਨਾਲ ਦਰਸ਼ਨ ਕਰਨ ਵਾਸਤੇ ਗੁਰੂ ਮਹਾਰਾਜ ਦੇ ਪਾਸ ਆਇਆ ਤਾਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਹਾਉ ਦੀਆਂ ਪੰਕਤੀਆਂ ਵਿੱਚ ਇਸ ਦੈਵੀ ਚਮਤਕਾਰ ਦਾ ਜ਼ਿਕਰ ਕਰਕੇ ਨਾਲ ਹੀ ਮਾਧੋ ਦਾਸ ਜੀ ਦਾ ਸਤਿਕਾਰ ਕੀਤਾ। ਸਿਧਾਂਤਕ ਪੱਖ ਤੋਂ ਸੰਪਰਦਾਇ ਅੰਦਰ ਇਹ ਵੀ ਅਰਥ ਮਹਾਂਪੁਰਸ਼ ਲਾਉਂਦੇ ਹਨ, ਹੇ ਮਾਇਆ ਦੇ ਪਤੀ ਅਕਾਲ ਪੁਰਖ ਜੀ, ਜੋ ਆਪ ਜੀ ਦੇ ਪਿਆਰੇ ਮਹਾਂਪੁਰਖਾਂ ਦੀ ਸਤਸੰਗਤ ਵਿੱਚ ਮਿਲ ਗਿਆ, ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ, ਕਿਉਂਕਿ ਉਹਨਾਂ ਮਹਾਂਪੁਰਸ਼ਾਂ ਨੇ ਗੁਰੂ ਦੀ ਕਿਰਪਾ ਨਾਲ ਪਰਮ ਪਦ ਕੈਵਲ ਮੁਕਤੀ ਨੂੰ ਪ੍ਰਾਪਤੀ ਕਰ ਲਿਆ, ਜਿਨ੍ਹਾਂ ਦੀ ਸੰਗਤ ਕਰਕੇ ਸੂਕੇ ਕਾਸ਼ਟ ਲੱਕੜ ਵਾਂਗ ਖੁਸ਼ਕ ਅਤੇ ਨਿਸ਼ਰਦਕ ਜੀਵ ਵੀ ਸ਼ੁਭ ਗੁਣ ਤੇ ਪ੍ਰੇਮਾ ਭਗਤੀ ਨਾਲ ਹਰੇ ਭਰੇ ਹੋ ਗਏ। ਪਿਛਲੇ ਪ੍ਰਕਰਨ ਅਨੁਸਾਰ ਮਨ ਨੂੰ ਵਾਹਿਗੁਰੂ ਤੇ ਭਰੋਸਾ ਰੱਖਣ ਵਾਸਤੇ ਉਪਦੇਸ਼ ਦੇ ਰਹੇ ਆ। ਜਨਨ ਪਿਤਾ ਲੋਕ ਸੁਤ ਬਨਤਾ ਕੋਇ ਨ ਕਿਸ ਕੀ ਧਰਿਆ। ਜਨਨ ਮਾਤਾ ਪਿਤਾ ਲੋਕ ਹੋਰ ਸੰਬੰਧੀ ਪਿਆਰੇ ਮਿੱਤਰ ਸੁਤ ਪੁੱਤਰ ਅਤੇ ਬਨਤਾ ਇਸਤਰੀ, ਇਹਨਾਂ ਵਿੱਚੋਂ ਕੋਈ ਵੀ ਕਿਸੇ ਦੀ ਧਰਿਆ ਧਿਰ ਭਾਵ ਟੇਕ ਆਸਰਾ ਨਹੀਂ ਹੈ। ਭਾਵ ਅਸੀਂ ਇਹਨਾਂ ਤੇ ਆਸ ਅਥਵਾ ਭਰੋਸਾ ਰੱਖਦੇ ਹਾਂ, ਪਰ ਸਤਿਗੁਰੂ ਜੀ ਇਹ ਭਰਮ ਦੂਰ ਕਰ ਰਹੇ ਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਐ ਮਨਾ, ਤੂੰ ਅਕਾਲ ਪੁਰਖ ਤੇ ਭਰੋਸਾ ਰੱਖ, ਉਹ ਸਭ ਨੂੰ ਸਿਰ ਬਸਿਰ ਰਿਜਕ ਸੰਬਾਹੇ ਅਪੜਾ ਰਿਹਾ। ਫਿਰ ਜਦੋਂ ਅਕਾਲ ਪੁਰਖ ਤੇਰਾ ਬੰਦੋਬਸਤ ਕਰ ਰਿਹਾ, ਫਿਰ ਕਾਹਦੇ ਵਾਸਤੇ ਤੂੰ ਮਨ ਵਿੱਚ ਭੈ ਧਾਰਨ ਕਰ ਰਿਹਾ ਕਿ ਮੈਂ ਭੁੱਖਾ ਮਰ ਜਾਵਾਂਗਾ, ਮੈਨੂੰ ਰੋਜੀ ਕੌਣ ਦੇਵੇਗਾ? ਇਹ ਡਰ ਛੱਡ ਕੇ ਵਾਹਿਗੁਰੂ ਤੇ ਭਰੋਸਾ ਰੱਖ। ਹੋਰ ਵੇਖ, ਉਹ ਵਾਹਿਗੁਰੂ ਕਿੰਨਾ ਸਮਰੱਥ ਹੈ ਅਤੇ ਕਿਵੇਂ ਪਾਲਣਾ ਕਰਦਾ ਹੈ। ਊਡੇ ਊਡ ਆਵੈ ਸਹਿ ਕੋਸਾ, ਤਿਸ ਪਾਛੈ ਬਚਰੇ ਸ਼ਰਿਆ। ਊਡੇ ਊਡ ਕੂੰਜ ਇੱਕ ਅਜਿਹਾ ਮਦੀਨ ਪੰਛੀ ਹੈ ਜੋ ਸਰਦੀ ਦੇ ਮੌਸਮ ਵਿੱਚ ਪਹਾੜਾਂ ਵਿੱਚ ਅੰਡੇ ਦੇ ਕੇ ਉਹਨਾਂ ਨੂੰ ਮੈਦਾਨੀ ਇਲਾਕੇ ਵਿਖੇ ਛੱਡ ਕੇ ਆ ਜਾਂਦਾ, ਆਪਣੇ ਬੱਚਿਆਂ ਤੋਂ ਸੈਂਕੜੇ ਕੋਹਾਂ ਦੂਰ ਹੋ ਜਾਂਦਾ। ਉਸ ਦੇ ਬੱਚੇ ਪਿੱਛੇ ਸ਼ਰਿਆ ਛੱਡੇ ਹੋਏ ਰਹਿ ਜਾਂਦੇ। ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮਹਿ ਸਿਮਰਨ ਕਰਿਆ। ਉਹਨਾਂ ਬੱਚਿਆਂ ਨੂੰ ਕੌਣ ਖਲਾਵੈ ਖੁਰਾਕ ਖਵਾਉਂਦਾ ਹੈ ਅਤੇ ਕੌਣ ਚੁਗਾਵੈ ਚੋਗਾ ਚੁਗਾਉਂਦਾ ਹੈ? ਭਾਵ ਅਜਿਹਾ ਕੁਝ ਵੀ ਨਹੀਂ ਹੁੰਦਾ, ਬਸ ਉਹ ਕੂੰਜ ਆਪਣੇ ਮਨ ਵਿੱਚ ਹੀ ਉਹਨਾਂ ਬੱਚਿਆਂ ਦਾ ਸਿਮਰਨ ਕਰਦੀ, ਉਹਦੀ ਯਾਦ ਸ਼ਕਤੀ ਦਾ ਸਦਕਾ ਉਹਨਾਂ ਬੱਚਿਆਂ ਦੀ ਪਰਵਰਿਸ਼ ਹੁੰਦੀ ਰਹਿੰਦੀ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ।
ਉਹ ਵਾਹਿਗੁਰੂ ਆਪਣੇ ਪਿਆਰਿਆਂ ਨਾਲ ਇੰਨਾ ਪਿਆਰ ਕਰਦਾ ਹੈ ਕਿ ਉਹਨਾਂ ਤੋਂ ਕੁਝ ਵੀ ਲੁਕਾ ਕੇ ਨਹੀਂ ਰੱਖਦਾ। ਸਭ ਖਜ਼ਾਨੇ ਅਤੇ ਦਸ ਅਸ਼ਟ ਅਠਾਰਾਂ ਸਿੱਧੀਆਂ ਆਪਣੇ ਹੱਥ ਦੀ ਤਲ ਤਲੀ ਤੇ ਕੱਢ ਕੇ ਰੱਖਦਾ ਹੈ ਕਿ ਮਤਾਂ ਕਿਤੇ ਦੇਣ ਵਿੱਚ ਦੇਰੀ ਹੋ ਜਾਵੇ, ਜਦੋਂ ਵੀ ਕੋਈ ਆਵੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਲੈ ਜਾਵੇ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਦਾਸਾ ਭਾਵ ਧਾਰ ਕੇ ਹਜੂਰ ਫਰਮਾਉਂਦੇ ਆ, ਹੇ ਵਾਹਿਗੁਰੂ, ਮੈਂ ਆਪ ਜੀ ਤੋਂ ਮਨ ਬਾਣੀ ਸਰੀਰ ਕਰਕੇ ਅਤੇ ਤਿੰਨੇ ਹੀ ਕਾਲਾਂ ਵਿੱਚ ਬਲਿਹਾਰ ਜਾਂਦਾ ਹਾਂ। ਤੂੰ ਏਡਾ ਵੱਡਾ ਦਾਤਾ ਹੈ, ਤੇਰੇ ਖਜ਼ਾਨਿਆਂ ਦਾ ਕੋਈ ਅੰਤ ਪਾਰਾਵਾਰ ਹੀ ਨਹੀਂ ਹੈ, ਭਾਵ ਉਹ ਬੇਅੰਤ ਹਨ। ਰਾਗ ਆਸਾ ਮਹੱਲਾ ਚੌਥਾ ਸੋ ਪੁਰਖ। ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਗੁਰਸਿੱਖਾਂ ਨੇ ਬੇਨਤੀ ਕੀਤੀ, ਹੇ ਗੁਰੂ ਮਹਾਰਾਜ ਜੀਓ, ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਰਹਿਰਾਸ ਸਾਹਿਬ ਦੇ ਆਰੰਭ ਵਿੱਚ ਸੋਦਰ ਬਾਣੀ ਉਚਾਰਨ ਕੀਤੀ ਹੈ, ਜਿਸ ਵਿੱਚ ਉਸ ਪ੍ਰਭੂ ਦੇ ਦਰ ਘਰ ਦਾ ਜ਼ਿਕਰ ਕੀਤਾ ਹੈ, ਇਸੇ ਤਰ੍ਹਾਂ ਆਪ ਵੀ ਕੋਈ ਅਜਿਹੀ ਬਾਣੀ ਉਚਾਰਨ ਕਰੋ ਜਿਸ ਰਾਹੀਂ ਉਸ ਦਰ ਘਰ ਦੇ ਮਾਲਕ ਅਕਾਲ ਪੁਰਖ ਵਾਹਿਗੁਰੂ ਦਾ ਸਾਨੂੰ ਪਤਾ ਲੱਗ ਸਕੇ। ਤਾਂ ਗੁਰੂ ਮਹਾਰਾਜ ਨੇ ਇਹ ਬਾਣੀ ਉਚਾਰਨ ਕੀਤੀ। ਆਸਾ ਰਾਗ ਵਿੱਚ ਚੌਥੇ ਪਾਤਸ਼ਾਹ ਸੋ ਪੁਰਖ ਸਿਰਲੇਖ ਵਾਲੀ ਬਾਣੀ ਉਚਾਰਨ ਕਰ ਰਹੇ ਆ, ਜਿਸ ਵਿੱਚ ਸੋ ਪੁਰਖ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਸਰੂਪ ਦਾ ਨਿਰਣਾ ਕੀਤਾ ਹੈ। ਆਰੰਭ ਵਿੱਚ ਮੰਗਲਾ ਚਰਨ ਕਰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਵਾਹਿਗੁਰੂ ਇੱਕ ਅਦਵੈਤ ਸਰੂਪ ਹੈ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤ ਨਾਸ਼ ਤੋਂ ਰਹਿਤ ਅਤੇ ਗੁਰ ਪ੍ਰਸਾਦ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਹਜੂਰ ਫਰਮਾਉਂਦੇ ਹਨ, ਉਹ ਪੁਰਖ ਅਕਾਲ ਪੁਰਖ ਪਹਿਲਾਂ ਵੀ ਨਿਰੰਜਨ ਸ਼ੁੱਧ ਸਰੂਪ ਸੀ ਅਤੇ ਉਹੀ ਹਰ ਪੁਰਖ ਕਰਤਾ ਪੁਰਖ ਵਾਹਿਗੁਰੂ ਹਮੇਸ਼ਾ ਨਿਰੰਜਨ ਸੁੱਧ ਸਰੂਪ ਰਹਿਣ ਵਾਲਾ ਹੈ। ਉਹ ਹਰ ਅਕਾਲ ਪੁਰਖ ਅਗਮਾ ਅਗਮ, ਅਗਮ ਤੋਂ ਅਗਮ, ਮਨ ਬਾਣੀ ਤੋਂ ਪਰੇ ਹੈ, ਪਰੇ ਤੋਂ ਪਰੇ ਅਪਾਰਾ ਪਾਰਾਵਾਰ ਤੋਂ ਰਹਿਤ ਹੈ। ਹੁਣ ਉਸ ਅਕਾਲ ਪੁਰਖ ਨੂੰ ਸੰਬੋਧਨ ਕਰਕੇ ਕਹਿੰਦੇ ਆ, ਸਭ ਧਿਆਵਹਿ ਸਭ ਧਿਆਵਹਿ ਤੁਧ ਜੀ ਹਰ ਸੱਚੇ ਸਿਰਜਣਹਾਰਾ। ਹੇ ਸੱਚੇ ਸਿਰਜਣਹਾਰ ਵਾਹਿਗੁਰੂ, ਸਾਰੇ ਜੀਵ ਪਹਿਲਾਂ ਵੀ ਤੈਨੂੰ ਧਿਆਉਂਦੇ ਸਨ ਅਤੇ ਹੁਣ ਵੀ ਵਰਤਮਾਨ ਕਾਲ ਅੰਦਰ ਸਾਰੇ ਤੁਧ ਜੀ ਆਪ ਜੀ ਨੂੰ ਹੀ ਧਿਆਉਂਦੇ।
ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹੇ ਵਾਹਿਗੁਰੂ ਜੀ, ਸਾਰੇ ਹੀ ਜੀਵ ਤੇਰੇ ਹਨ ਅਤੇ ਤੂੰ ਸਭ ਜੀਆਂ ਦਾ ਦਾਤਾ ਹੈ, ਭਾਵ ਕਰਤਾ ਪੁਰਖ ਅਤੇ ਰਿਜ਼ਕ ਦਾਤਾ ਹੈ। ਅੱਗੇ ਸੰਤਾਂ ਨੂੰ ਸੰਬੋਧਨ ਕਰਦੇ ਹਨ। ਹਰ ਧਿਆਵੋ ਸੰਤੋ ਜੀ, ਸਭ ਦੂਖ ਵਿਸਾਰਨ ਹਾਰਾ। ਐ ਪ੍ਰਭੂ ਦੇ ਪਿਆਰੇ ਸੰਤ ਜੀਓ, ਤੁਸੀਂ ਵੀ ਉਸ ਅਕਾਲ ਪੁਰਖ ਨੂੰ ਧਿਆਓ ਜਿਸ ਨੂੰ ਸਾਰੇ ਹੀ ਜੀਵ ਅਗਿਆਤ ਰੂਪ ਵਿੱਚ ਧਿਆਉਂਦੇ ਆ। ਉਹ ਵਾਹਿਗੁਰੂ ਸਾਡੇ ਸਾਰੇ ਦੁੱਖ ਵਿਸਾਰਨ ਹਾਰਾ, ਨਾਸ ਕਰਨ ਵਾਲਾ ਹੈ। ਹਰਿ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਉਹ ਵਾਹਿਗੁਰੂ ਆਪੇ ਠਾਕੁਰ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ ਅਤੇ ਆਪ ਹੀ ਸੇਵਕ ਸੇਵਾਦਾਰ ਹੈ। ਜੀ ਭਾਵ ਸਤਕਾਰ ਦਾ ਬੋਧਕ ਹੈ। ਨਿਮਰਤਾ ਨਾਲ ਸਤਿਗੁਰੂ ਜੀ ਫਰਮਾਉਂਦੇ ਕਿ ਇਹ ਜੰਤ ਜੀਵ ਵਿਚਾਰਾ ਕੀ ਹੈ, ਭਾਵ ਕਾਸੇ ਜੋਗਾ ਨਹੀਂ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਹੇ ਵਾਹਿਗੁਰੂ ਜੀ, ਤੂੰ ਨਿਰੰਤਰ ਬਿਨਾਂ ਕਿਸੇ ਭੇਦ ਭਾਵ ਤੋਂ ਸਭ ਘਟਾਂ ਅੰਦਰ ਵਸ ਰਿਹਾ। ਤੂੰ ਸਭ ਜੀਵਾਂ ਨੂੰ ਹਰੇ ਭਰੇ ਕਰਨ ਵਾਲਾ ਹੈ। ਏਕੋ ਅਦਵੈਤ ਸਰੂਪ ਪੁਰਖ ਵਿਆਪਕ ਸਰੂਪ ਹੈ ਅਤੇ ਤੂੰ ਹੀ ਸਾਰਿਆਂ ਵਿੱਚ ਸਮਾਣਾ ਲੀਨ ਹੋ ਰਿਹਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਹੇ ਵਾਹਿਗੁਰੂ ਜੀ, ਇੱਕ ਪਾਸੇ ਦਾਤੇ ਲੋਕ ਦਾਨ ਕਰ ਰਹੇ ਅਤੇ ਇੱਕ ਪਾਸੇ ਭਿਖਾਰੀ ਲੋਕ ਦਾਨ ਲੈ ਰਹੇ। ਇਹ ਸਾਰੇ ਤੇਰੇ ਹੀ ਵਿਡਾਣਾ ਅਚਰਜ ਕੌਤਕ ਹਨ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਹੇ ਵਾਹਿਗੁਰੂ ਜੀ, ਤੂੰ ਆਪੇ ਹਰ ਵਸਤੂ ਦਾ ਦਾਤਾ ਹੈ ਅਤੇ ਆਪੇ ਹੀ ਲੈ ਕੇ ਭੁਗਤਾ ਛਕਣ ਵਾਲਾ ਹੈ। ਮੈਂ ਆਪ ਜੀ ਤੋਂ ਬਿਨਾਂ ਹੋਰ ਕਿਸੇ ਨੂੰ ਕੁਝ ਵੀ ਨਹੀਂ ਜਾਣਦਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਹੇ ਵਾਹਿਗੁਰੂ ਜੀ, ਤੂੰ ਪਿੱਛੇ ਵੀ ਬੇਅੰਤ ਸੀ, ਹੁਣ ਵੀ ਬੇਅੰਤ ਹੈ, ਤੇਰੇ ਗੁਣ ਵੀ ਬੇਅੰਤ ਹਨ। ਮੈਂ ਤੇਰੇ ਕਿਹੜੇ ਕਿਹੜੇ ਗੁਣ ਆਖ ਕੇ ਬਿਆਨ ਕਰਾਂ। ਜੋ ਸੇਵਹਿ ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਹੇ ਸਮਰੱਥ ਪ੍ਰਭੂ ਜੀ, ਜੋ ਮਨ ਕਰਕੇ ਅਤੇ ਬਾਣੀ ਕਰਕੇ ਆਪ ਜੀ ਦਾ ਸੇਵਨ ਕਰਦੇ ਆ, ਇਹ ਦਾਸ ਉਹਨਾਂ ਤੋਂ ਕੁਰਬਾਨ ਜਾਂਦਾ ਹੈ। ਹਰ ਧਿਆਵਹਿ ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਹੇ ਅਕਾਲ ਪੁਰਖ ਜੀ, ਜੋ ਵੀ ਆਪ ਜੀ ਨੂੰ ਮਨ ਕਰਕੇ ਅਤੇ ਬਾਣੀ ਕਰਕੇ ਧਿਆਉਂਦੇ, ਉਹ ਮਹਾਂਪੁਰਸ਼ ਇਸ ਯੁੱਗ ਸੰਸਾਰ ਅਥਵਾ ਜ਼ਮਾਨੇ ਵਿੱਚ ਸੁਖੀ ਵਸਦੇ ਆ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਅੰਨ ਪੁਰਖ ਵਿੱਚ ਉਚਾਰਨ ਕਰਦੇ ਆ, ਹੇ ਪਿਆਰੇ ਜੀ, ਜਿਨ੍ਹਾਂ ਨੇ ਉਸ ਅਕਾਲ ਪੁਰਖ ਨੂੰ ਧਿਆਇਆ, ਉਹ ਪਹਿਲਾਂ ਵੀ ਮੁਕਤ ਹੋਏ ਅਤੇ ਹੁਣ ਵੀ ਮੁਕਤ ਹੋ ਰਹੇ। ਉਹਨਾਂ ਦੀ ਫਾਹੀ ਟੁੱਟ ਗਈ ਹੈ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਹੇ ਪਿਆਰੇ ਜੀ, ਜਿਨ੍ਹਾਂ ਨੇ ਨਿਰਭਉ ਇਸ ਦੁਨੀਆ ਦੇ ਭੈ ਤੋਂ ਰਹਿਤ ਅਤੇ ਫਿਰ ਨਿਰਭਉ ਪਰਲੋਕ ਦੇ ਭੈ ਤੋਂ ਵੀ ਰਹਿਤ ਅਕਾਲ ਪੁਰਖ ਨੂੰ ਚੇਤੇ ਕੀਤਾ ਹੈ, ਉਹਨਾਂ ਦਾ ਸਾਰਾ ਭੈ ਉਸ ਪ੍ਰਭੂ ਨੇ ਨਾਸ ਕਰ ਦਿੱਤਾ ਹੈ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਹੇ ਪਿਆਰੇ ਜੀ, ਜਿਨ੍ਹਾਂ ਨੇ ਮਨ ਕਰਕੇ ਅਤੇ ਬਾਣੀ ਕਰਕੇ ਉਸ ਮੇਰੇ ਅਕਾਲ ਪੁਰਖ ਨੂੰ ਸੇਵਨਾ ਕੀਤਾ ਹੈ, ਉਹ ਮਹਾਂਪੁਰਸ਼ ਉਸ ਅਕਾਲ ਪੁਰਖ ਦੇ ਸਰੂਪ ਵਿੱਚ ਸਮਾਸੀ ਸਮਾ ਗਏ ਹਨ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਹੇ ਪਿਆਰੇ ਜੀ, ਜਿਨ੍ਹਾਂ ਨੇ ਉਸ ਪ੍ਰਭੂ ਨੂੰ ਚੇਤੇ ਕੀਤਾ ਹੈ, ਉਹ ਮਨ ਕਰਕੇ ਅਤੇ ਬਾਣੀ ਕਰਕੇ ਧੰਨਤਾ ਯੋਗ ਹਨ। ਅਸੀਂ ਦਾਸ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਅੱਗੇ ਮੱਧਮ ਪੁਰਖ ਵਿੱਚ ਪ੍ਰਭੂ ਨੂੰ ਸੰਬੋਧਨ ਕਰਦੇ ਆ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਹੇ ਵਾਹਿਗੁਰੂ ਜੀ, ਤੇਰੀ ਭਗਤੀ ਦੇ ਬੇਅੰਤ ਭੰਡਾਰੇ ਪਹਿਲਾਂ ਵੀ ਭਰੇ ਹੋਏ ਸਨ ਅਤੇ ਹੁਣ ਵੀ ਤੇਰੀ ਭਗਤੀ ਦੇ ਬੇਅੰਤ ਭੰਡਾਰ ਭਰੇ ਹੋਏ ਹਨ। ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਹੇ ਪ੍ਰਭੂ ਜੀ, ਅਨੇਕਾਂ ਹੀ ਤੇਰੇ ਭਗਤ ਪਹਿਲਾਂ ਵੀ ਤੈਨੂੰ ਸਲਾਹੁੰਦੇ ਸਨ, ਅਨੇਕਾਂ ਹੀ ਹੁਣ ਤੇਰੇ ਭਗਤ ਤੈਨੂੰ ਸਲਾਹ ਰਹੇ ਆ ਅਤੇ ਅਨੰਤਾ ਬੇਅੰਤ ਭਗਤ ਤੈਨੂੰ ਅੱਗੇ ਵੀ ਸਲਾਹੁੰਦੇ ਰਹਿਣਗੇ। ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ, ਤਪ ਤਾਪਹਿ ਜਪਹਿ ਬੇਅੰਤਾ। ਹੇ ਅਕਾਲ ਪੁਰਖ ਜੀ, ਤੇਰੇ ਅਨੇਕਾਂ ਭਗਤ ਲੋਕ ਪਹਿਲਾਂ ਵੀ ਤੇਰੀ ਪੂਜਾ ਕਰਦੇ ਸਨ, ਹੁਣ ਤੇਰੇ ਅਨੇਕਾਂ ਪਿਆਰੇ ਤੇਰੀ ਪੂਜਾ ਕਰ ਰਹੇ ਹਨ। ਅਨੇਕਾਂ ਜਪੀ ਤਪੀ ਤਾਪਹਿ ਤਪ ਸਾਧਦੇ ਆ ਅਤੇ ਬੇਅੰਤ ਹੀ ਤੇਰਾ ਜਾਪ ਜਪਦੇ ਹਨ। ਤੇਰੇ ਅਨੇਕ ਤੇਰੇ ਅਨੇਕ ਪੜੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਹੇ ਵਾਹਿਗੁਰੂ, ਅਨੇਕਾਂ ਤੇਰੇ ਪੰਡਤ ਲੋਕ ਤੇਰੇ ਸਨਾਤਨ ਮਤ ਦੇ ਬਹੁਤੇ ਧਰਮ ਗ੍ਰੰਥ, ਸਤਾਈ ਸਿਮਰਤੀਆਂ, ਖਟ ਸ਼ਾਸਤਰਾਂ ਨੂੰ ਪਹਿਲਾਂ ਵੀ ਪੜ੍ਹਦੇ ਸਨ ਅਤੇ ਹੁਣ ਵੀ ਅਨੇਕਾਂ ਧਰਮ ਗ੍ਰੰਥਾਂ ਨੂੰ ਪੜ੍ਹਦੇ ਹਨ। ਨਾਲ ਹੀ ਕਰਮ ਕਾਂਡ ਦੀ ਦੱਸੀ ਕਿਰਿਆ ਕਰਦੇ ਹਨ ਅਤੇ ਖਟ ਕਰਮ ਸੰਧਿਆ ਤਰਪਨ ਆਦਿ ਛੇ ਧਰਮ ਕਰਮ ਕਰਦੇ ਆ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵਹਿ ਮੇਰੇ ਹਰ ਭਗਵੰਤਾ। ਹਜੂਰ ਫਰਮਾਉਂਦੇ ਹਨ, ਹੇ ਪ੍ਰਭੂ ਜੀ, ਇਹਨਾਂ ਸਾਰਿਆਂ ਵਿੱਚੋਂ ਉਹੀ ਭਗਤ ਲੋਕ ਪਹਿਲਾਂ ਭਲੇ ਚੰਗੇ ਸਨ ਅਤੇ ਉਹੀ ਭਗਤ ਲੋਕ ਹੁਣ ਚੰਗੇ ਹਨ ਜੋ ਮੇਰੇ ਸਮਰੱਥ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਾਉਂਦੇ ਹਨ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨ ਕੋਈ। ਹੇ ਵਾਹਿਗੁਰੂ, ਤੂੰ ਆਦਿ ਪੁਰਖ ਕਰਤਾ ਪੁਰਖ ਅਤੇ ਅਪਰੰਪਰ ਪ੍ਰਕਿਰਤੀ ਤੋਂ ਪਰੇ ਕਰਤਾ ਸਿਰਜਣਹਾਰ ਹੈ, ਤੇਰੇ ਜਿੱਡਾ ਵੱਡਾ ਕੋਈ ਹੋਰ ਨਹੀਂ ਹੈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਹੇ ਪ੍ਰਭੂ ਜੀ, ਪਿੱਛੇ ਬੀਤ ਚੁੱਕੇ ਸਾਰੇ ਯੁੱਗਾਂ ਵਿੱਚ ਇੱਕ ਤੂੰ ਵਰਤ ਰਿਹਾ ਸੀ ਅਤੇ ਹੁਣ ਵਰਤਮਾਨ ਕਾਲ ਅੰਦਰ ਵੀ ਹਮੇਸ਼ਾ ਇੱਕੋ ਤੂੰ ਹੀ ਵਰਤ ਰਿਹਾ। ਹੇ ਕਰਤਾ ਪੁਰਖ, ਤੂੰ ਹਮੇਸ਼ਾ ਨਿਹਚਲ ਅਚਲ ਰਹਿਣ ਵਾਲਾ ਹੈ। ਸੋਈ ਉਹ ਤੂੰ ਪਿੱਛੇ ਵੀ ਸੀ, ਹੁਣ ਵੀ ਹੈ ਅਤੇ ਅੱਗੇ ਨੂੰ ਵੀ ਹੋਵੇਗਾ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਹੇ ਅਕਾਲ ਪੁਰਖ ਜੀ, ਜੋ ਤੈਨੂੰ ਆਪਣੇ ਆਪ ਨੂੰ ਭਾਉਂਦਾ ਹੈ ਉਹੀ ਸੰਸਾਰ ਵਿੱਚ ਵਰਤਦਾ ਹੈ। ਅੱਗੇ ਲਈ ਵੀ ਜੋ ਤੂੰ ਆਪ ਕਰੇਗਾ ਉਹੀ ਹੋਵੇਗਾ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਹੇ ਕਰਤਾ ਪੁਰਖ ਜੀ, ਤੁਸਾਂ ਆਪ ਹੀ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਅਤੇ ਤੁਸਾਂ ਆਪ ਹੀ ਸਾਰੀ ਸ੍ਰਿਸ਼ਟੀ ਸਿਰਜ ਬਣਾ ਕੇ ਗੋਈ ਹੁੰਦਾ ਆਪਣੇ ਵਿੱਚ ਲੀਨ ਕੀਤੀ ਹੈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸੈ ਕਾ ਜਾਣੋਈ। ਹਜੂਰ ਫਰਮਾਉਂਦੇ ਹਨ, ਹੇ ਪਿਆਰੇ ਜੀ, ਇਹ ਦਾਸ ਉਸ ਕਰਤਾ ਪੁਰਖ ਵਾਹਿਗੁਰੂ ਦੇ ਗੁਣ ਗਾ ਰਿਹਾ ਜੋ ਵਾਹਿਗੁਰੂ ਸਾਰੇ ਜੀਵਾਂ ਦੇ ਦਿਲਾਂ ਦਾ ਜਾਣੋਈ ਜਾਣਨਹਾਰ ਅਥਵਾ ਭੇਤੀ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।